ਦੇਖੋ ਜੀ ਆਮ ਘਰਾਂ ਦੇ ਆਮ ਘਰਾਂ ਦੇ ਮੁੰਡੇ ਆਏ ਆ ਜੀ ਦਰਬਾਰ ਸਾਹਿਬ ਸੀਟੀਆਂ ਮਾਰ ਮਾਰ ਪਾਸੇ ਕਰਦੇ ਇਹ ਸਾਨੂੰ ਆ ਸੰਗਤ ਸਾਰੀ ਇੱਕ ਪਾਸੇ ਇਕੱਠੀ ਕਰਤੀ ਜੀ ਦੇਖੋ ਆ ਵਿਚਾਲੇ ਬੈਰੀਕੇਡਿੰਗ ਕਰਕੇ ਰਸਤਾ ਸਾਰਾ ਕਲੀਅਰ ਹੈ ਆ ਦੇਖੋ ਸਿਰੇ ਤੱਕ ਆ ਦੇਖੋ ਸਿਕਿਉਰਿਟੀਆਂ ਦੁਰਗਾ ਇੰਨੀਆਂ ਇਹ ਆਮ ਘਰਾਂ ਦੇ ਮੁੱਖ ਮੰਤਰੀ ਸਹੀ ਗੱਲ ਬਾਈ ਹਾਂਜੀ ਸਹੀ ਗੱਲ ਆ ਸੰਗਤ ਨੂੰ ਦੇਖੋ ਅੱਜ ਸ਼ਨੀਵਾਰ ਹੈ ਜੀ ਦੇਖੋ ਕਿੰਨਾ ਰਸ ਹੁੰਦਾ ਇੱਥੇ ਦਰਬਾਰ ਸਾਹਿਬ ਸੰਗਤ ਦਾ ਤੇ ਇਹਨਾਂ ਨੇ ਵੇਖੋ ਕੀ ਖੇਡਾਂ ਕੀਤੀਆਂ ਆ ਦੇਖੋ ਸੰਗਤ ਨੂੰ ਕਿੰਨਾ ਪਰੇਸ਼ਾਨ ਕੀਤਾ ਜਾ ਰਿਹਾ ਇੱਕ ਪਾਸੇ ਤੁਰਿਆ ਨਹੀਂ ਜਾ ਰਿਹਾ ਤੇ ਉਹ ਕਰ ਰਹੀ ਹੈ ਇਹ ਬਿਲਕੁਲ ਸਿਰੇ ਤੋਂ ਹੀ ਐ ਇਹ ਜਹਾਂ ਵਾਲੇ ਬਾਗ ਕੋਲੇ ਆ ਗਏ ਉਹਨੂੰ ਵੇਖੋ ਘੰਟਾ ਘਰ ਤੋਂ ਲੈ ਕੇ ਤੇ ਇਹ ਲਗਭਗ ਉਹ ਮਹਾਰਾਜਾ ਰਣਜੀਤ ਸਿੰਘ ਦੇ ਘੁੱਤ ਕੋਲੋਂ ਲੈ ਕੇ ਉੱਥੋਂ ਵੀ ਇੱਕ ਗਲੀ ਖਾਲੀ ਕਰਾਈ ਗਈ ਹੈ ਸਪੈਸ਼ਲ ਉਹਦੇ ਵਿੱਚ ਸੰਗਤ ਨਹੀਂ ਆਦਿ ਉੱਥੋਂ ਲੈ ਕੇ ਇਹ ਸਾਰਾ ਰਾਹ ਸਾਫ਼ ਕਰਾਇਆ ਆਮ ਘਰਾਂ ਵਾਲਿਆਂ ਨੇ ਚਲੋ ਬਾਬਾ ਮੇਰ ਰੱਖੇ ਇੱਕ ਦਿਨ ਗੋਡੀ ਪਾਰ ਹੋ ਕੇ ਆਉਣਗੇ ਸੁਖਵੀਰਾਂ ਨੂੰ ਇਹ ਵੀ ਆਹ ਦੇਖੋ ਜੀ ਆਹ ਹਾਉ ਚੌਕ ਆ ਗਿਆ ਜਹਾਂ ਵਾਲੇ ਬਾਗ ਵਾਲਾ ਆ ਦੇਖੋ ਆ ਚੌਕ ਆ ਗਿਆ ਤੇ ਆ ਸਕਿਉਰਟੀ ਵੇਖ ਲੋ